ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਇਸ ਲੋੜਵੰਦ ਪਰਿਵਾਰ ਕੋਲ ਸ਼ਹਿਰ ਕਾਦੀਆਂ ਦੇ ਵਿੱਚ ਜੋ ਬਹੁਤ ਹੀ ਜ਼ਿਆਦਾ ਲੋੜਵੰਦ ਪਰਿਵਾਰ ਰਹਿੰਦਾ ਹੈ, ਉਹਦੇ ਕੋਲ ਪਹੁੰਚੇ ਹਾਂ ਜੀ। ਸਾਡੇ ਸਿੰਘ ਸਾਹਿਬ ਹਨ ਮਨਦੀਪ ਸਿੰਘ ਜੀ ਸਾਡੇ ਨਾਲ, ਤੇ ਇਹ ਜੋ ਪਰਿਵਾਰ ਹੈ, ਇਹ ਵੀਰ ਦਾ ਨਾਮ ਸੰਤੋਖ ਕੁਮਾਰ ਹੈ ਜੀ, ਤੇ ਨਾਲ ਇਹਨਾਂ ਦੀ ਇਹ ਧਰਮ ਪਤਨੀ ਹੈ। ਤੇ ਆਹ ਪਰਿਵਾਰ ਦੇ ਕੋਲ ਜਿਹੜਾ ਉਹ ਇੱਕ ਕਮਰਾ ਆ ਜੀ। ਤੇ ਅਸੀਂ ਪਰਿਵਾਰ ਦੀ ਹਾਲਤ ਵੇਖਣ ਵਾਸਤੇ ਪਹੁੰਚੇ ਸੀ ਤੇ ਸਾਡੇ ਸਿੰਘ ਸਾਹਿਬ ਮਨਦੀਪ ਸਿੰਘ ਜੀ, ਇਹਨਾਂ ਨੇ ਕੁਛ ਰਾਸ਼ਨ ਦੀ ਸੇਵਾ ਲਈ ਹੈ ਜੀ, ਇਸ ਪਰਿਵਾਰ ਨੂੰ ਦੇਣ ਵਾਸਤੇ ਪਹੁੰਚੇ ਹਾਂ। ਤੇ ਬਾਕੀ ਆਪਾਂ ਸਿੰਘ ਸਾਹਿਬ ਨੂੰ ਪੁੱਛਦੇ ਹਾਂ ਕਿ ਉਹਨਾਂ ਨੇ ਪਰਿਵਾਰ ਕੋਲੋਂ ਕੀ ਜਾਣਕਾਰੀ ਲਈ ਹੈ। ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਸਿੰਘ ਸਾਹਿਬ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਆ ਜੀ।
ਤੁਸੀਂ ਅੱਜ ਇਸ ਪਰਿਵਾਰ ਕੋਲ ਪਹੁੰਚੇ ਹੋ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ ਤੇ ਕੀ ਉਹਨਾਂ ਕੋਲੋਂ ਮੰਗ ਕਰਦੇ ਹੋ, ਇਸ ਪਰਿਵਾਰ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤੇ ਆਹ ਕਹਿਣਾ ਚਾਹੁੰਦਾ ਕਿ ਇਸ ਪਰਿਵਾਰ ਦੀ ਹਾਲਤ ਵੇਖ ਕੇ ਸਾਡੇ ਕੋਲ ਰਿਹਾ ਨਹੀਂ ਗਿਆ। ਇੱਕ ਦਿਨ ਅੱਗੇ ਆਪਾਂ ਆਏ ਸੀ ਵੇਖਣ, ਪਰ ਦੁਬਾਰਾ ਫੇਰ ਸਾਨੂੰ ਲਾ ਲਓ ਕਿ ਆ ਪਰਿਵਾਰ ਦੀ ਹਾਲਤ ਸਾਨੂੰ ਖਿੱਚ ਕੇ ਫੇਰ ਇੱਥੇ ਲੈ ਕੇ ਆਈ ਹੈ ਕਿ ਬਹੁਤ ਤਰਸਯੋਗ ਆ। ਬਾਹਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਬਾਹਰੋਂ ਵੇਖ ਕੇ ਆਹ ਨਹੀਂ ਕਹਿ ਸਕਦਾ ਕੋਈ ਵੀ ਅੰਦਰ ਕੋਈ ਰਹਿੰਦਾ ਵਾ, ਕਿ ਇਹੋ ਜਿਹੀ ਹਾਲਤ ਆ ਕਿ ਇੱਥੋਂ ਦੇ ਮੈਂ ਚਾਹਾਂਗਾ ਕਿ ਪਿੰਡ ਦੇ ਸਰਪੰਚ ਵੀ ਆ ਵੀਡੀਓ ਵੇਖਣ ਜਾਂ ਇਲਾਕੇ ਦੇ ਜਿਹੜੇ ਸਮਾਜ ਸੇਵੀ ਆਪਣੇ ਆਪ ਨੂੰ ਕਹਿੰਦੇ ਨੇ ਉਹ ਵੀ ਵੇਖਣ ਕਿ ਕੀ ਆ ਪਰਿਵਾਰ ਦੀ ਹਾਲਤ ਹੈਗੀ ਹੈ ਰਹਿਣ ਵਾਲੀ। ਕਮਰਿਆਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣ। ਕੱਲ੍ਹ ਵੀ ਮਾਤਾ ਜੀ ਤੇ ਇਹਨਾਂ ਦੇ ਬੇਟੀ ਆਈ ਸੀ, ਉਹ ਵੀਡੀਓ ਇੱਥੇ ਆਪਣੇ ਰੋਟੀਆਂ ਬਣਾਉਂਦੇ ਪਏ ਸੀ ਤੇ ਉੱਤੋਂ ਬਾਲਾ ਡਿੱਗ ਕੇ ਇਹਨਾਂ ਤੇ ਡਿੱਗ ਪਿਆ। ਬਹੁਤ ਮੁਸ਼ਕਲ ਇਹਨਾਂ ਦਾ ਬਚਾਅ ਹੋਇਆ ਵਾ। ਇਸ ਕਰਕੇ ਮੈਂ ਆਹ ਹੱਥ ਜੋੜਨਾ ਚਾਹੁੰਦਾ ਵਾਂ ਪਿੰਡ ਦੇ ਸਰਪੰਚ ਨੂੰ ਵੀ ਕਿ ਪਲੀਜ਼ ਜਿਹੜਾ ਵੀ ਤੁਹਾਡੇ ਲਾਗੇ ਚਾਗੇ ਕੋਈ ਗਰੀਬ ਪਰਿਵਾਰ ਆ, ਉਹਨਾਂ ਦੀ ਸਹਾਇਤਾ ਕਰਿਆ ਕਰੋ। ਜਿਹੜਾ ਇਹੋ ਜਿਹਾ ਲੋੜਵੰਦ ਪਰਿਵਾਰ ਆ, ਉਹਦੇ ਵੱਲ ਵੇਖਿਆ ਕਰੋ ਕਿ ਉਹਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਚੀਜ਼ ਦੀ ਨਹੀਂ। ਸਾਡੇ ਕੋਈ 100, 200, 1000 ਰੁਪਏ ਦੇ ਰਾਸ਼ਨ ਦੇਣ ਵਾਲੇ ਨਾ ਅਮੀਰ ਨਹੀਂ ਬਣ ਜਾਣਾ, ਪਰ ਆਹ ਵਾ ਕਿ ਇਹਨਾਂ ਦਾ ਇੱਕ ਟਾਈਮ ਦਾ ਗੁਜ਼ਾਰਾ, ਦੋ ਟਾਈਮ ਦਾ, ਕੋਈ 10 ਦਿਨ ਦਾ ਚੱਲੇਗਾ ਹੀ ਨਾ। ਇਸ ਕਰਕੇ ਮੈਂ ਚਾਹੁੰਦਾ ਕਿ ਸਾਰੇ ਲਾਗੇ ਚਾਗੇ ਦੇ ਜਿੰਨੇ ਵੀ ਵੀਰ ਭਰਾ ਸੁਣਦੇ ਨੇ, ਉਹ ਪਲੀਜ਼ ਆਪਣੇ ਆਪਣੇ ਘਰ ਦੇ ਲਾਗੇ ਚਾਗੇ ਇਹੋ ਜਿਹੇ ਗਰੀਬ ਪਰਿਵਾਰ ਵੇਖ ਕੇ ਉਹਨਾਂ ਦੀ ਮਦਦ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਨੇ ਕਿਹਾ ਵੀ ਜਿੱਦਾਂ ਆਪਾਂ ਗੁਰਦੁਆਰਿਆਂ ਦੇ ਵਿੱਚ ਜਾਂ ਕਿਤੇ ਵੀ ਹੋਰ ਜਾਂ ਗੁਰੂ ਘਰਾਂ ਵਿੱਚ ਆਪਾਂ ਚਲੇ ਜਾਂਦੇ ਹਾਂ, ਉੱਥੇ ਗੋਲਕਾਂ ਕਰਕੇ ਕਿੰਨੀਆਂ ਲੜਾਈਆਂ ਹੁੰਦੀਆਂ ਹਨ। ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਦੇਵ ਦਾ ਉਪਦੇਸ਼ ਹੈ ਜੀ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਇਹਨਾਂ ਉਪਦੇਸ਼ਾਂ ਨੂੰ ਅਸੀਂ ਮੁੱਖ ਰੱਖ ਕੇ ਇਹਨਾਂ ਲੋੜਵੰਦ ਪਰਿਵਾਰਾਂ ਵੱਲ ਝਾਤ ਮਾਰੀਏ। ਇਹਨਾਂ ਨੂੰ ਲੋੜ ਹੈ ਜੀ ਇੱਕ ਸਹਾਰੇ ਦੀ। ਹਾਲਤ ਤੁਸੀਂ ਪਰਿਵਾਰ ਦੀ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਤੇ ਨਾਲ ਤੁਸੀਂ ਆਹ ਵੇਖ ਸਕਦੇ ਹੋ ਕਿ ਭਰਤੀ ਵਿਹੜੇ ਨਾਲੋਂ ਕਮਰੇ ਜਿਹੜੇ ਆ 2-2.5 ਫੁੱਟ ਨੀਵੇਂ ਹਨ ਤੇ ਆਹ ਇਹਨਾਂ ਦੇ ਵਿਹੜੇ ਦੀ ਹਾਲਤ ਹੈ। ਬਾਹਰੋਂ ਕੋਈ ਜੇ ਦੇਖੇ ਤੇ ਦੇਖ ਕੇ ਇਹ ਨਹੀਂ ਕਹਿ ਸਕਦਾ ਕਿ ਅੰਦਰ ਕੋਈ ਜਿਹੜਾ ਉਹ ਰਹਿੰਦਾ ਹੈ ਜੀ। ਬਾਕੀ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਜਿੰਨਾ ਵੀ ਹੋ ਸਕਦਾ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਲੱਖਾਂ ਜਾਂ ਹਜ਼ਾਰਾਂ ਰੁਪਈਆ ਇਸ ਪਰਿਵਾਰ ਨੂੰ ਦਿੱਤਾ ਜਾਵੇ, ਬੂੰਦ ਬੂੰਦ ਕਰਕੇ ਜਿਹੜਾ ਸਮੁੰਦਰ ਭਰਦਾ ਹੈ ਜੀ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਜਿੰਨਾ ਵੀ ਹੋ ਸਕਦਾ ਹੈ ਆਪਣਾ ਦਸਵੰਧ ਕੱਢ ਕੇ ਇਸ ਲੋੜਵੰਦ ਪਰਿਵਾਰ ਦੀ ਮਦਦ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।